ਨਵਾਂ ਕੜਾਕੇਦਾਰ ਵਲੌਗ ਮੈਂ ਲਿਆਉਣ ਲੱਗਾ। ਤਾਂ ਸੋਲਜ਼ਬਰਗ ਸ਼ਹਿਰ ਪਹੁੰਚਾ ਆ ਆਸਟਰੀਆ 'ਚ। ਤਾਂ ਦੇਖੋ ਖੂਬਸੂਰਤੀ ਸ਼ਹਿਰ ਦੀ, ਨਦੀ ਇੱਥੇ ਆ। ਤਾਂ ਇੱਥੇ ਦੇਖਦੇ ਥੱਲੇ ਜਾ ਕੇ, ਇੱਕ ਬੰਦਾ ਤਾਂ ਇੱਥੇ ਸੁੱਤਾ ਹੀ ਆ। ਇਹ ਹੁੰਦੀ ਮੌਜ ਤਾਂ ਸੌਣ ਦੀ। ਤਾਂ ਵੈਸੇ ਦੇਖੇ ਮੈਨੂੰ ਆਪਣੇ ਜੰਗਲ ਦੇ ਵਲੌਗ ਦਾ ਯਾਦ ਆਉਂਦਾ ਆ। ਰਿਸਕ ਲੈਣਾ ਪੈਂਦਾ ਆ ਥੱਲੇ ਜਾਂਦੇ ਰਿਸਕ। ਦੇਖੀ ਹੋਰ ਨਾ ਉੱਥੇ ਹੱਡੀ ਟੁੱਟ ਜਾਵੇ। ਵਾਹ ਜੀ ਵਾਹ, ਆਏ ਹਾਏ, ਖੂਬਸੂਰਤੀ ਇੱਥੇ ਦੀ ਦੇਖੋ। ਪਾਣੀ ਕਾਫੀ ਸਾਫ਼ ਲੱਗਦਾ ਹੈ, ਪਹਾੜਾਂ ਦਾ ਪਾਣੀ ਇੱਥੇ, ਪਹਾੜ ਵੀ ਇੱਥੇ ਨਾਲ ਹੀ ਆ। ਸਿਆਲ ਦੇ ਮਹੀਨੇ ਜਿੱਥੇ ਸਨੋ ਵੀ ਬਹੁਤ ਪੈਂਦੀ ਆ। ਪਰ ਦੇਖੋ ਆਹ ਕਿਆ ਬਾਤਾਂ, ਜੀ ਕਰਦਾ ਇੱਥੇ ਸਵਿਮਿੰਗ ਦਾ ਗੇੜਾ ਲਾਈਏ। ਪਾਣੀ ਕਾਫੀ ਸਪੀਡ ਦੇ ਨਾਲ ਜਾ ਰਿਹਾ, ਜਾਂ ਦੀਂਦਾ ਹੋਣਾ ਸਪੀਡ ਦੇ ਨਾਲ, ਚੰਗੀ ਸਪੀਡ ਦੇ ਨਾਲ ਜਾ ਰਿਹਾ। ਥੱਲੇ ਪੱਥਰ, ਪੱਥਰ ਨੰਗੇ ਪੈਰ ਦੇ ਨਾਲ ਨਹੀਂ ਕੋਈ ਤੁਰ ਸਕਦਾ, ਜੁੱਤੀ ਚਾਹੀਦੀ। ਇੱਥੇ ਰੇਤਾ ਹੈ ਨਹੀਂ, ਪਰ ਪਾਣੀ ਸਾਫ਼ ਆ। ਤਾਂ ਉੱਥੋਂ ਦੇਖੋ ਥੋੜਾ ਇੱਕ ਵਾਟਰਫਾਲ ਵਾਂਗੂ ਵੀ ਸਾਊਂਡ ਆ ਰਹੀ ਆ, ਉੱਥੋਂ ਪਾਣੀ ਆ ਰਿਹਾ ਲੱਗਦਾ। ਵਾਹ ਜੀ ਵਾਹ, ਉਹ ਵੀ ਜਾ ਕੇ ਦੇਖੂੰਗਾ ਜੇ ਇੱਥੇ ਨੇੜੇ ਜਾ ਸਕਦੇ ਆ। ਇੱਥੇ ਤੱਕ ਤੁਰਦੇ ਆ, ਦੇਖਦੇ ਇੱਥੇ ਅੱਗੇ ਜੇ ਕੋਈ ਜਗ੍ਹਾ ਹੈਗੀ ਆ। ਗਰਮੀ ਅੱਜ ਕਾਫੀ ਆ, ਧੁੱਪ ਵਾਲਾ ਦਿਨ ਆ, ਤਾਂ ਜੀ ਕਰਦਾ ਪਾਣੀ ਦੇ ਵਿੱਚ ਹੀ ਬਹਿ ਜਾਈਏ। ਅੱਗੇ ਅੱਗੇ ਤਕਰੀਬਨ ਬੰਦ ਹੀ ਹੋ ਜਾਂਦਾ ਜਾਂ ਔਖਾ ਹੋਣਾ ਵਾਪਸ ਉੱਤੇ ਜਾਣਾ। ਇੱਥੇ ਬ੍ਰਿਜ ਦੇ ਉੱਤੇ ਲੋਕਾਂ ਨੇ ਦੇਖੋ ਆਪਣੇ ਲੌਕ ਲਾਏ ਹੋਏ ਆ, ਕਪਲਸ ਨੇ, ਰੋਮਾਂਟਿਕ ਬਣਦੇ ਆ ਆਪਣੇ ਇੱਥੇ ਲੋਕ ਆਪਣੇ ਜਿੰਦੇ ਲਾਏ ਹੋਏ ਆ। ਵਾਹ ਜੀ ਵਾਹ। ਇੱਥੇ ਦੇਖੀ ਜੇ ਕਿਸੇ ਦਾ ਨਾਂ ਦਿਸਦਾ ਆ, ਜੈਸੀ ਲਵਸ ਸ਼ੈਰੀ। ਤਾਂ ਜੈਸੀ ਤਾਂ ਸ਼ੈਰੀ, ਜੈ ਹੋ ਤੁਹਾਡੀ। ਵਨੈਸਾ ਤਾਂ ਫਲੋਰੀਅਨ ਐਂਡ ਲੈਟੀ। ਸੋ ਲੈਟੀ ਸ਼ਾਇਦ ਇਹਨਾਂ ਦੀ ਬੱਚੀ ਹੋਊਗੀ। ਵਾਹ, ਕਿਆ ਬਾਤਾਂ। ਆਸ ਪਾਸੇ ਵੀ ਹੈ ਲੋਕ ਲਾਏ ਹੋਏ ਆ।
ਤਾਂ ਕਈ ਤਰ੍ਹਾਂ ਦੇ ਫਿਨ ਐਂਡ ਲੈਲਾ, ਲੈਲਾ ਓ ਲੈਲਾ, ਲੈਲਾ ਓ ਲੈਲਾ ਓ ਲੈਲਾ, ਲੈਲਾ ਓ ਲੈਲਾ। ਪਾਣੀ ਵਗਦਾ ਆ। ਤਾਂ ਦੇਖੀਏ ਹੋਰ ਕਿੰਨਾ ਥੱਲੇ ਜਾ ਸਕਦੇ ਆ। ਰਿਸਕ ਤਾਂ ਵੈਸੇ ਲੈਣਾ ਪੈਂਦਾ ਹੀ ਹੈਗਾ ਆ ਜਦੋਂ ਤੁਸੀਂ ਰਿਸਕ ਵਾਲੇ ਕੰਮ ਕਰਨੇ ਆ। ਤਾਂ ਇੱਥੋਂ ਪਾਣੀ ਆਉਂਦਾ। ਵਾਹ ਜੀ ਵਾਹ, ਕਿਆ ਬਾਤਾਂ! ਵੈਸੇ ਆਵਾਜ਼ ਬਹੁਤ ਵਧੀਆ ਆਉਂਦੀ, ਸਕੂਨ ਦੀ ਆਵਾਜ਼ ਆ। ਪਰ ਖੂਬਸੂਰਤੀ ਦੇਖੋ ਕਿੰਨੀ ਵਧੀਆ ਆ। ਇੱਥੇ ਹਰਾ ਰੰਗ, ਪਾਣੀ, ਪਹਾੜ, ਪਾਣੀ ਦਾ ਰੰਗ ਵੀ ਦੇਖੋ ਕਿੰਨਾ ਸਾਫ਼ ਆ। ਨਦੀ ਤੋਂ ਥੋੜਾ ਅੰਦਰ ਆ ਕੇ ਸ਼ਹਿਰ ਦੀ ਖੂਬਸੂਰਤੀ। ਇਹਨੂੰ ਪੁਰਾਣਾ ਸ਼ਹਿਰ ਸੱਦਦੇ ਆ। ਇਹਦੀਆਂ ਬਿਲਡਿੰਗਸ ਇੱਥੇ ਪੁਰਾਣੀਆਂ ਆ। ਤਾਂ ਛੋਟੀਆਂ ਛੋਟੀਆਂ ਜਿਹੀਆਂ ਗਲੀਆਂ ਇੱਥੇ। ਤਾਂ ਇੱਥੇ ਵੈਸੇ ਤੁਹਾਨੂੰ ਉੱਧਰ ਛੋਟੀਆਂ ਦੁਕਾਨਾਂ ਮਿਲੂਗੀਆਂ ਇੱਥੇ ਖਾਣ ਲਈ, ਪੀਣ ਲਈ। ਤਾਂ ਸਬਜ਼ੀ ਮਾਲ ਵੇਚਦੇ, ਛੋਟੀ ਜਿਹੀ ਕੈਫੇ ਆ। ਵਾਹ ਜੀ ਵਾਹ, ਖੂਬਸੂਰਤੀ ਦੇਖੋ, ਹੋਰ ਖੂਬਸੂਰਤੀ ਹੈ ਇੱਥੇ। ਇੱਥੇ ਵੇਚਦੇ ਕੇਕ, ਪਿਸਤੇ ਦਾ ਕੇਕ, ਲੈਮਨ ਕੇਕ ਵੀ ਹੈਗਾ, ਚਾਕਲੇਟ ਦਾ ਵੀ, ਕੇਲੇ ਦਾ ਬਣਿਆ। ਵਾਹ ਬਈ ਵਾਹ। ਅੰਦਰੂਨ ਸ਼ਹਿਰ ਦੇਖ ਕੇ ਭੁੱਖ ਵੀ ਚੰਗੀ ਲੱਗ ਗਈ। ਤਾਂ ਇੱਕ ਜਗ੍ਹਾ ਤੇ ਮੈਂ ਆ ਗਿਆ, ਇੱਥੇ ਪੀਜ਼ਾ ਵੇਚਦੇ ਆ। ਦੇਖੋ ਕਿੰਨੀ ਪਿਆਰੀ ਜਗ੍ਹਾ ਆ, ਟੇਬਲ ਬਹੁਤ ਵਧੀਆ, ਪੀਜ਼ਾ ਵੇਚਦੇ ਇੱਥੇ। ਤਾਂ ਇੱਕ ਪੀਜ਼ਾ ਖਾਣਾ ਆ, ਪਰ ਮੈਨੂੰ ਤਾਂ ਜਗ੍ਹਾ ਹੀ ਬਹੁਤ ਵਧੀਆ ਲੱਗੀ। ਵਾਹ ਬਈ ਵਾਹ, ਆ ਗਿਆ ਸਾਡਾ ਪੀਜ਼ਾ। ਇਹ ਕਿੰਨਾ ਪਤਲਾ ਹੈ। ਇਹਨੂੰ ਖੜਕਾਉਂਦੇ ਫਿਰ ਜਾ ਕੇ ਅੰਦਰੂਨ ਸ਼ਹਿਰ ਤਾਂ ਹੋਰ ਬਾਕੀ ਇਹ ਸ਼ਹਿਰ ਦੀ ਖੂਬਸੂਰਤੀ ਦੇਖਦੇ ਹਾਂ। ਪਹਿਲਾਂ ਆਹ ਮੁਕਾਉਂਦੇ ਹਾਂ। ਪੀਜ਼ਾ ਤਾਂ ਖੜਕਾ ਲਿਆ। ਆਹ ਸੜਕ ਦੇਖੋ ਕਿੱਦਾਂ ਦੀ ਹੈ, ਪੌੜੀਆਂ ਕਿੱਦਾਂ ਜਾਂਦੀਆਂ ਆ। ਵਾਹ ਬਈ ਵਾਹ, ਪੁਰਾਣੀਆਂ ਬਿਲਡਿੰਗ, ਅੰਦਰੂਨ ਬਿਲਡਿੰਗ ਪੱਥਰ ਦੀ, ਉੱਤੇ ਦਿਸਦੇ ਪੱਥਰ। ਕਿਆ ਬਾਤਾਂ। ਉੱਤੇ ਜਾ ਕੇ ਕੋਈ ਚਰਚ, ਮੈਨੂੰ ਲੱਗਦਾ ਕੋਈ ਚਰਚ ਆ, ਉੱਤੇ ਜਾ ਕੇ ਦੇਖਦੇ ਆ।
ਮੈਨੂੰ ਲੱਗਦਾ ਇੱਥੇ ਜਾ ਕੇ ਤਾਂ ਇਹਨਾਂ ਨੇ ਕੋਈ ਚਰਚ ਬਣਾਈ ਹੋਆ ਜਾਂ ਕੋਈ ਧਾਰਮਿਕ ਜਗ੍ਹਾ। ਆਹ ਦੇਖੋ, ਉੱਤੇ ਤੱਕ ਪੌੜੀਆਂ ਜਾਂਦੀਆਂ। ਵਾਹ ਜੀ ਵਾਹ, ਇੱਥੇ ਲੋਕ ਰਹਿੰਦੇ ਹੋਣੇ ਆ। ਕਮਾਲ ਦੀਆਂ ਚੀਜ਼ਾਂ ਲੱਭਦੀਆਂ ਵੈਸੇ। ਆ ਇੱਥੋਂ ਗੇਟ ਤਾਂ, ਗੇਟ ਖੁੱਲ੍ਹਾ, ਪਰ ਕੀ ਕਰਨਾ ਗੇਟ ਖੋਲ੍ਹ ਕੇ। ਇੱਦਾਂ ਦੀਆਂ ਜਗ੍ਹਾ ਲੱਭਦੀਆਂ। ਅੰਦਰੂਨ ਸੌਲਜ਼ਬਰਗ ਛੋਟੀ ਜਿਹੀ ਮਾਰਕੀਟ ਆ ਗਈ ਹੈ। ਵਾਹ ਬਈ ਵਾਹ, ਦੇਖੋ ਪੇਸਟਰੀਜ਼ ਤਾਂ ਮਿੱਠਾ ਇੱਕ ਵੇਚਦੇ ਆ 4.90 ਦਾ, 4 ਯੂਰੋ 90 ਸੈਂਟਸ। ਆ ਮਿੱਠਾ ਪਾਇਆ ਹੈ, ਖੰਡ ਪਾਈ ਹੋ ਆ। ਆ ਲੂਣ ਵਾਲੇ ਆ। ਵਾਹ ਬਈ ਵਾਹ, ਕਿਆ ਬਾਤਾਂ। ਆਹ ਕੀ ਚੀਜ਼ ਹੈ ਇੱਥੇ ਦੇਸੀ? ਆਹ ਤਾਂ ਮੀਟ ਆ, ਇਹਨੇ ਮੀਟ ਰੱਖਿਆ ਆ ਜਿਹਨੇ ਮੀਟ ਖਰੀਦਣਾ ਆ। ਚੀਜ਼ ਵੀ ਹੈਗੇ ਆ ਜਿਹੜੇ ਚੀਜ਼ ਦੇ ਸ਼ੌਂਕੀ ਆ। ਦੇਖੋ ਚਮਚੇ, ਚਮਚੇ ਤਾਂ ਕੜਛੀਆਂ, ਨੰਬਰ ਲਿਖਿਆ ਹੋਆ, ਬੋਰਡ ਰੱਖਿਆ ਹੋਆ। ਵਾਹ ਵੀ ਵਾਹ, ਵਧੀਆ ਆ, ਵਧੀਆ ਵਧੀਆ ਸਮਾਨ ਹੈਗਾ ਟੂਰਿਸਟ ਲਈ, ਪਰ ਸਮਾਨ ਇੱਦਾਂ ਦਾ ਮਿਲ ਜਾਂਦਾ। ਹੋਰ ਦੇਖੀਏ ਅੱਗੇ ਕੀ ਹੈਗਾ ਆ। ਇੱਥੇ ਫੁੱਲ ਆ, ਇਹ ਲੱਗਦਾ ਦੂਸਰੇ ਫੁੱਲ ਬਣੇ ਹੋ ਆ, ਅਸਲੀ ਫੁੱਲ ਨਹੀਂ ਆ। ਅੱਛਾ ਅੱਛਾ, ਆ ਹੈਗੇ ਆ ਬਣਿਓ। ਵਾਹ ਬਈ ਵਾਹ, ਆ ਕਿੰਨੇ ਦੀ ਇੱਕ ਸਟਿੱਕ ਮਿਲਦੀ? 2.90 ਦੀ। ਸੋ ਇੱਕ ਜਿਹਾ ਲੈਣੀ ਹੋਵੇ। ਪੇਂਟ ਕੀਤਾ ਆ ਆਹ। ਕਮਾਲ ਦੀਆਂ ਚੀਜ਼ਾਂ। ਸਰੈਮਿਕ ਫਲਾਵਰ ਲਿਖਿਆ, ਦੇਖੋ ਸਰੈਮਿਕ ਫਲਾਵਰ। ਆ ਵੀ ਸਕਿੱਲ ਆ, ਵਧੀਆ ਟੈਲੈਂਟ ਆ ਇਦਾਂ ਦੇ ਬਣਾਉਣ ਦੀ। ਹੁਣ ਇਹ ਵੇਚਦੇ ਆ 3 ਯੂਰੋ 90 ਦੀ, ਤੁਸੀਂ ਕਹਿ ਸਕਦੇ ਆ 350 ਰੁਪਈਏ ਦੀ।
ਮਿਲਦੀ ਇੱਕ ਆਹ ਡੰਡੀ, ਇੱਕ ਡੰਡੀ ਆਹ ਇੱਕ ਮਿਲਦੀ ਆ। ਗਰਮੀ ਵਾਲਾ ਦਿਨ ਆ, ਚਲੋ ਇਹ ਥੋੜਾ ਸੌਖਾ ਕੰਮ ਹੈਗਾ ਆ। ਇੱਥੋਂ ਲੈ ਕੇ ਮੂੰਹ ਹੀ ਧੋ ਲੈਂਦੇ। ਵਾਹ ਵਾਹ ਬਈ ਵਾਹ, ਪਾਣੀ ਲੱਗਾ ਮੂੰਹ ਤੇ, ਗਰਮੀ ਚੰਗੀ ਆ ਤਾਂ ਇਹ ਪਾਣੀ ਲੈਣਾ। ਨਹੀਂ ਤਾਂ ਇੱਥੇ ਬਹੁਤ ਫਾਊਂਟਨ ਦੇਖੇ ਮੈਂ, ਪਾਣੀ ਨਹੀਂ। ਤੁਰਿਆ ਫਿਰਿਆ ਤਾਂ ਬਹੁਤ ਖਾਧਾ ਪੀਤਾ, ਤਾਂ ਮੈਨੂੰ ਆਉਂਦੀ ਨੀਂਦ, ਤਾਂ ਮੈਂ ਵੈਸੇ ਗਰਾਊਂਡ ਤੇ ਆ ਗਿਆ। ਇੱਥੇ ਯੂਨੀਵਰਸਿਟੀ ਦੀ ਕੈਂਪਸ ਆ, ਤਾਂ ਮੈਂ ਸੋਚਿਆ ਮੈਂ ਇੱਥੇ ਬਹਿ ਜਾਂਦਾ ਤਾਂ ਸੌਂ ਜਾਂਦਾ ਥੋੜ੍ਹੀ ਦੇਰ ਲਈ। ਤਾਂ ਮੈਨੂੰ ਦਿਓ ਇਜਾਜ਼ਤ, ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।